ਤੁਸੀਂ ਮੈਂ ਚਾਰ ਪੰਜ ਵਾਰੀ ਗੱਲ ਕੀਤੀ, ਮੈਂ ਜਿੱਦਾਂ ਬਾਹਰ ਆਇਆ, ਮੈਂ ਚਾਰ ਪੰਜ ਵਾਰੀ ਬਾਹਰ ਆਇਆ, ਆ ਕੇ ਯਾਰ ਗਿਆਨੀ।
ਕਿਸੇ ਤਰੀਕੇ ਦੀ ਜਿਹੜੀ ਹੈ।
ਤੁਹਾਨੂੰ ਬਾਰ-ਬਾਰ ਇਹ ਗੱਲ ਸਮਝ ਨਹੀਂ ਆਉਂਦੀ, ਤੁਹਾਨੂੰ ਕਹਿ ਰਹੇ
ਆਪ ਅੰਦਰ ਖਲੋ ਕੇ ਕਹਿਣ ਦੇ ਉੱਥੇ ਇੱਧਰ ਵੋਟ ਪਾਓ, ਇੱਧਰ ਵੋਟ ਪਾਓ, ਤੁਹਾਡਾ ਤੁਸੀਂ ਕਹਿਣਾ ਬੰਦ ਆ।
ਉਹ ਤੇ ਚੱਲ ਜਾਓ ਜਾਂ ਤੈਨੂੰ ਇੱਕ ਵਾਰੀ ਕਹਿ ਤਾ ਜਾਓ ਤੇ।
ਸਾਡੇ ਕੋਲ ਫੁਟੇਜ ਹੈਗੀ ਭਾਜੀ,
ਚਲੋ ਉੱਥੇ ਜਾ ਕੇ ਉੱਥੇ।
ਜੀ ਕੀ ਮੈਂ ਕਿਹਾ ਹੋਵੇ ਜੋ ਜੋ ਪਹਿਲਾਂ ਤੁਹਾਨੂੰ ਦੇਣਾ ਮੈਂ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਬਾਰ-ਬਾਰ ਅੜਦੇ ਆ, ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਗਲਤ ਕਰ ਰਹੇ ਆ। ਅਸੀਂ ਮੁੜ ਕੇ ਅਫਸਰ ਸੱਦਾਂਗੇ ਫਿਰ। ਚਲੋ ਉੱਥੇ ਚੱਲ ਜਾਓ ਜੇ ਤੁਹਾਨੂੰ ਕਹਿ ਰਹੇ, ਪਰ ਤੁਸੀਂ ਜਾ ਕਿਉਂ ਨਹੀਂ ਰਹੇ? ਜਾਓ ਉੱਥੇ, ਚਲੋ ਪਲੀਜ਼, ਤੁਸੀਂ ਉੱਥੇ ਜਾਓ।
ਸਾਡੇ ਬੰਦੇ ਧੱਕਾ ਕਰੀ ਜਾਂਦੇ। ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਣ ਆਇਆ ਤੇ ਮੈਨੂੰ ਕਹਿੰਦੇ ਪਏ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ।
ਤੁਸੀਂ ਮੈਂ ਚਾਰ ਪੰਜ ਵਾਰੀ ਗੱਲ ਕੀਤੀ, ਮੈਂ ਜਿੱਦਾਂ ਬਾਹਰ ਆਇਆ, ਮੈਂ ਚਾਰ ਪੰਜ ਵਾਰੀ ਬਾਹਰ ਆਇਆ, ਆ ਕੇ ਯਾਰ ਗਿਆਨੀ।
ਕਿਸੇ ਤਰੀਕੇ ਦੀ ਜਿਹੜੀ ਹੈ।
ਤੁਹਾਨੂੰ ਬਾਰ-ਬਾਰ ਇਹ ਗੱਲ ਸਮਝ ਨਹੀਂ ਆਉਂਦੀ, ਤੁਹਾਨੂੰ ਕਹਿ ਰਹੇ
ਆਪ ਅੰਦਰ ਖਲੋ ਕੇ ਕਹਿਣ ਦੇ ਉੱਥੇ ਇੱਧਰ ਵੋਟ ਪਾਓ, ਇੱਧਰ ਵੋਟ ਪਾਓ, ਤੁਹਾਡਾ ਤੁਸੀਂ ਕਹਿਣਾ ਬੰਦ ਆ।
ਉਹ ਤੇ ਚੱਲ ਜਾਓ ਜਾਂ ਤੈਨੂੰ ਇੱਕ ਵਾਰੀ ਕਹਿ ਤਾ ਜਾਓ ਉੱਥੇ।
ਸਾਡੇ ਕੋਲ ਫੁਟੇਜ ਹੈਗੀ ਭਾਜੀ,
ਚਲੋ ਉੱਥੇ ਜਾ ਕੇ ਉੱਥੇ।
ਜੀ ਕੀ ਮੈਂ ਕਿਹਾ ਹੋਵੇ ਜੋ ਜੋ ਪਹਿਲਾਂ ਤੁਹਾਨੂੰ ਦੇਣਾ ਮੈਂ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਬਾਰ-ਬਾਰ ਅੜਦੇ ਆ, ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਗਲਤ ਕਰ ਰਹੇ ਆ। ਅਸੀਂ ਮੁੜ ਕੇ ਅਫਸਰ ਸੱਦਾਂਗੇ ਫਿਰ। ਚਲੋ ਉੱਥੇ ਚੱਲ ਜਾਓ ਜੇ ਤੁਹਾਨੂੰ ਕਹਿ ਰਹੇ, ਪਰ ਤੁਸੀਂ ਜਾ ਕਿਉਂ ਨਹੀਂ ਰਹੇ? ਜਾਓ ਉੱਥੇ, ਚਲੋ ਪਲੀਜ਼, ਤੁਸੀਂ ਉੱਥੇ ਜਾਓ।
ਸਾਡੇ ਬੰਦੇ ਧੱਕਾ ਕਰੀ ਜਾਂਦੇ। ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਣ ਆਇਆ ਤੇ ਮੈਨੂੰ ਕਹਿੰਦੇ ਪਏ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ।
ਤੁਸੀਂ ਮੈਂ ਚਾਰ ਪੰਜ ਵਾਰੀ ਗੱਲ ਕੀਤੀ, ਮੈਂ ਜਿੱਦਾਂ ਬਾਹਰ ਆਇਆ, ਮੈਂ ਚਾਰ ਪੰਜ ਵਾਰੀ ਬਾਹਰ ਆਇਆ, ਆ ਕੇ ਯਾਰ ਗਿਆਨੀ।
ਕਿਸੇ ਤਰੀਕੇ ਦੀ ਜਿਹੜੀ ਹੈ।
ਤੁਹਾਨੂੰ ਬਾਰ-ਬਾਰ ਇਹ ਗੱਲ ਸਮਝ ਨਹੀਂ ਆਉਂਦੀ, ਤੁਹਾਨੂੰ ਕਹਿ ਰਹੇ
ਆਪ ਅੰਦਰ ਖਲੋ ਕੇ ਕਹਿਣ ਦੇ ਉੱਥੇ ਇੱਧਰ ਵੋਟ ਪਾਓ, ਇੱਧਰ ਵੋਟ ਪਾਓ, ਤੁਹਾਡਾ ਤੁਸੀਂ ਕਹਿਣਾ ਬੰਦ ਆ।
ਉਹ ਤੇ ਚੱਲ ਜਾਓ ਜਾਂ ਤੈਨੂੰ ਇੱਕ ਵਾਰੀ ਕਹਿ ਤਾ ਜਾਓ ਉੱਥੇ।
ਸਾਡੇ ਕੋਲ ਫੁਟੇਜ ਹੈਗੀ ਭਾਜੀ,
ਚਲੋ ਉੱਥੇ ਜਾ ਕੇ ਉੱਥੇ।
ਜੀ ਕੀ ਮੈਂ ਕਿਹਾ ਹੋਵੇ ਜੋ ਜੋ ਪਹਿਲਾਂ ਤੁਹਾਨੂੰ ਦੇਣਾ ਮੈਂ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਬਾਰ-ਬਾਰ ਅੜਦੇ ਆ, ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਗਲਤ ਕਰ ਰਹੇ ਆ। ਅਸੀਂ ਮੁੜ ਕੇ ਅਫਸਰ ਸੱਦਾਂਗੇ ਫਿਰ। ਚਲੋ ਉੱਥੇ ਚੱਲ ਜਾਓ ਜੇ ਤੁਹਾਨੂੰ ਕਹਿ ਰਹੇ, ਪਰ ਤੁਸੀਂ ਜਾ ਕਿਉਂ ਨਹੀਂ ਰਹੇ? ਜਾਓ ਉੱਥੇ, ਚਲੋ ਪਲੀਜ਼, ਤੁਸੀਂ ਉੱਥੇ ਜਾਓ।
ਸਾਡੇ ਬੰਦੇ ਧੱਕਾ ਕਰੀ ਜਾਂਦੇ। ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਣ ਆਇਆ ਤੇ ਮੈਨੂੰ ਕਹਿੰਦੇ ਪਏ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ।
ਤੁਸੀਂ ਮੈਂ ਚਾਰ ਪੰਜ ਵਾਰੀ ਗੱਲ ਕੀਤੀ, ਮੈਂ ਜਿੱਦਾਂ ਬਾਹਰ ਆਇਆ, ਮੈਂ ਚਾਰ ਵਜੇ ਬਾਹਰ ਆਇਆ ਆ ਕੇ ਯਾਰ ਗਿਆਨੀ।
ਕਿਸੇ ਤਰੀਕੇ ਦੀ ਜਿਹੜੀ ਹੈ।
ਜਦ ਤੈਨੂੰ ਬਾਰ-ਬਾਰ ਇਹ ਗੱਲ ਸਮਝ ਨਹੀਂ ਆਉਂਦੀ, ਇਹਨੂੰ ਕਹਿ ਰਹੇ
ਆਪ ਅੰਦਰ ਖਲੋ ਕੇ ਕਹਿਣ ਦੇ ਉੱਥੇ ਇੱਧਰ ਵੋਟ ਪਾਓ, ਇੱਧਰ ਵੋਟ ਪਾਓ, ਤੁਹਾਡਾ ਤੁਸੀਂ ਕਹਿਣਾ ਬੰਦ ਆ।
ਉਹ ਤੇ ਚੱਲ ਜਾਓ ਯਾਰ, ਜਦ ਤੈਨੂੰ ਇੱਕ ਵਾਰੀ ਕਹਿ ਤਾ ਜਾਓ ਤੇ ਯਾਰ। ਬਾਰ-ਬਾਰ ਕਹਿ
ਹੈਗੀ ਭਾਜੀ।
ਚਲੋ ਉੱਥੇ ਜਾ ਕੇ ਉੱਥੇ
ਜੀ ਕੀ ਮੈਂ ਕਿਹਾ ਹੋਵੇ ਜੋ ਤੁਹਾਨੂੰ ਦੇਣਾ ਮੈਂ।
ਦੋ ਤੇ ਇੱਥੇ ਟੇਬਲ ਤੇ ਕਿਸੇ ਨੇ ਤੁਸੀਂ ਬਾਰ-ਬਾਰ ਅੜਦੇ ਆ, ਤੁਸੀਂ ਗਲਤ ਕਰ ਰਹੇ ਹੋ, ਮੈਂ ਕੋਈ ਗਲਤ ਕਰ ਰਹੇ ਆ। ਅਸੀਂ ਮੁੜ ਕੇ ਅਫਸਰ ਸੱਦਾਂਗੇ ਫਿਰ। ਚਲੋ ਉੱਥੇ ਚੱਲ ਜਾਓ ਜੇ ਤੈਨੂੰ ਕਹਿ ਰਹੇ, ਪਰ ਤੁਸੀਂ ਜਾ ਕਿਉਂ ਨਹੀਂ ਰਹੇ? ਜਾਓ ਉੱਥੇ, ਚਲੋ ਪਲੀਜ਼, ਤੁਸੀਂ ਉੱਥੇ ਜਾਓ।
ਸਾਡੇ ਬੰਦੇ ਨੂੰ ਧੱਕਾ ਕਰੀ ਜਾਂਦੇ। ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਣ ਆਇਆ ਤੇ ਮੈਨੂੰ ਕਹਿੰਦੇ ਵੀ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ।